ਬਹੁਤ ਵੱਡੀ ਪਹਿਚਾਣ ਸੀਗੀ ਸਾਡੇ ਫਤਿਹਗੜ੍ਹ ਸਾਹਿਬ ਦੀ, ਨਾ ਕਿ ਫਤਿਹਗੜ੍ਹ ਸਾਹਿਬ ਦੀ ਪਰ ਪੂਰੇ ਪੰਜਾਬ ਦੀ। ਇੱਕ ਫਲੋਟਿੰਗ ਫਲੋਟ ਜੋ ਪਾਣੀ ਦੇ ਉੱਪਰ ਤੈਰਦਾ ਹੈ, ਮੇਰਾ ਖਿਆਲ ਹੈ ਪੂਰੇ ਪੰਜਾਬ ਦੇ ਵਿੱਚ ਜਾਂ ਨੇੜੇ ਨਜ਼ਦੀਕ ਵੀ ਸਟੇਟਸ ਦੇ ਵਿੱਚ ਇਹ ਆਪਣੀ ਤਰ੍ਹਾਂ ਦਾ ਅਲੱਗ ਹੀ ਤਰ੍ਹਾਂ ਦਾ ਰੈਸਟੋਰੈਂਟ ਸੀ, ਜਿੱਥੇ ਜਾ ਕੇ ਯਾਤਰੀ ਬੜਾ ਆਨੰਦ ਅਨੁਭਵ ਕਰਦੇ ਸੀ। ਲਾਹੌਰ ਤੋਂ ਜਿਹੜੀ ਬੱਸ ਆਉਂਦੀ ਸੀ, ਉਹ ਵੀ ਉੱਥੇ ਵਿਸ਼ਰਾਮ ਕਰਦੇ ਸੀ, ਲੋਕ ਦੇਖਦੇ ਸੀ, ਬਾਹਰ ਦੇ ਲੋਕ ਵੀ। ਬਹੁਤ ਵਧੀਆ ਉਪਰਾਲਾ ਹੋ ਸਕਦਾ ਪੰਜਾਬ ਸਰਕਾਰ ਵੱਲੋਂ ਜੇ ਉਹਨੂੰ ਦੁਬਾਰਾ ਤੋਂ ਬਣਾ ਕੇ ਇੱਕ ਬਹੁਤ ਹੀ ਵਧੀਆ ਟੂਰਿਜ਼ਮ ਦਾ ਇੱਕ ਪੁਆਇੰਟ ਸੈੱਟ ਕਰਿਆ ਜਾਵੇ ਉਹ। ਇਹਦੇ ਵੱਲ ਸਰਕਾਰਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਅਨੋਖੀ ਮਿਸਾਲ ਹੈ ਇੱਕ, ਬਹੁਤ ਪੁਰਾਣੀ ਮਿਸਾਲ ਹੈ ਇੱਕ, ਅਤੇ ਇਹਦੇ 'ਤੇ ਬਹੁਤ ਜ਼ਰੂਰੀ ਹੈ ਕਿ ਕੰਮ ਹੋਵੇ ਅਤੇ ਟੂਰਿਜ਼ਮ ਨੂੰ ਇਹਦੇ ਨਾਲ ਬਹੁਤ ਵੱਡਾ ਉਤਸ਼ਾਹ ਮਿਲੇਗਾ। ਯਾਤਰੀ ਸੈਲਾਨੀ ਇੱਥੇ ਆਉਂਦੇ ਨੇ, ਮਿਲ ਬੜਾ ਆਨੰਦ ਲੈਣਗੇ। ਸਾਡੇ ਪੰਜਾਬ ਦੀ ਇੱਕ ਵੱਖਰੀ ਪਹਿਚਾਣ ਹੈ ਫਲੋਟਿੰਗ ਰੈਸਟੋਰੈਂਟ ਸਰਹੰਦ ਦਾ। ਜਾਂਦੇ ਨੇ ਜੀ, ਬੜਾ ਜਰਜਰ ਹਾਲਤ ਦੇ ਵਿੱਚ ਹੈ। ਮੈਂ ਵੀ ਇੱਕ ਦੋ ਵਾਰ ਗਿਆ, ਦੇਖਿਆ। ਪਹਿਲਾਂ ਦੁਕਾਨਾਂ ਹੁੰਦੀਆਂ ਸੀ, ਲੋਕ ਸ਼ਾਪਿੰਗ ਕਰਦੇ ਸੀ। ਪੰਜਾਬ ਦੀ ਆਰਥਿਕਤਾ ਨੂੰ ਵੀ ਇਹਦੇ ਨਾਲ ਇੱਕ ਸਹਿਯੋਗ ਮਿਲਦਾ ਸੀ, ਜਦ ਦਿੱਲੀ ਤੋਂ ਪੂਰੇ ਪੰਜਾਬ ਦੇ ਵਿੱਚ ਜਦੋਂ ਬਾਹਰੋਂ ਆਉਣ ਵਾਲੇ ਲੋਕ ਲੰਘਦੇ ਸੀ ਤਾਂ ਫਲੋਟਿੰਗ 'ਤੇ ਰੁਕਦੇ ਸੀ, ਤਾਂ ਸ਼ਾਪਿੰਗ ਕਰਦੇ ਸੀ, ਹੈ ਨਾ। ਇੱਕ ਰੌਣਕ ਮੇਲਾ ਲੱਗਿਆ ਰਹਿੰਦਾ ਸੀ, ਹਰਿਆ ਭਰਿਆ ਫਲੋਟਿੰਗ ਹੁੰਦਾ ਸੀ। ਬਹੁਤ ਜਰਜਰ ਹਾਲਤ 'ਚ ਹੈ ਜੀ, ਤੁਸੀਂ ਖੁਦ ਦੇਖ ਸਕਦੇ ਹੋ, ਤੁਸੀਂ ਮੁਆਇਨਾ ਕਰਕੇ ਆਏ ਹੋ ਕੀ ਹਾਲਾਤ ਹੈ ਉੱਥੇ ਦੇ। ਤਾਂ ਮੇਰੀ ਨਿੱਜੀ ਤੌਰ 'ਤੇ ਗੁਜ਼ਾਰਿਸ਼ ਹੈ ਟੂਰਿਜ਼ਮ ਵਿਭਾਗ ਨੂੰ, ਪੰਜਾਬ ਸਰਕਾਰ ਨੂੰ ਕਿ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਅਤੇ ਇਹਨੂੰ ਦੁਬਾਰਾ ਪ੍ਰਫੁੱਲਿਤ ਕਰਕੇ ਹਰਿਆ ਭਰਿਆ ਬਣਾਇਆ ਜਾਵੇ, ਤਾਂ ਜੋ ਲੋਕ ਆ ਕੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਉੱਥੇ ਆਨੰਦ ਮਾਣ ਸਕਣ।
ਜਿੰਨੀਆਂ ਵੀ ਸਰਕਾਰਾਂ ਹੁਣ ਆਈਆਂ ਨੇ ਪਿੱਛੇ, ਉਹਨਾਂ ਦੀ ਅਣਦੇਖੀ ਦਾ ਹੀ ਸ਼ਿਕਾਰ ਹੋਇਆ ਜੀ ਇਹ। ਜਦੋਂ ਕਿ ਬਹੁਤ ਵਧੀਆ ਉੱਥੇ ਜੋ ਫਲੋਟਿੰਗ ਰੈਸਟੋਰੈਂਟ ਬਣਿਆ ਹੋਇਆ ਸੀਗਾ, ਪਾਣੀ ਦੇ ਉੱਤੇ ਰੈਸਟੋਰੈਂਟ ਬਣਿਆ ਰੱਖਿਆ ਸੀਗਾ, ਉੱਥੇ ਸ਼ੋਪਿੰਗ ਵਗੈਰਾ ਕਰਨ ਵਾਸਤੇ ਕਈ ਦੁਕਾਨਾਂ ਵੀ ਬਣ ਚੁੱਕੀਆਂ ਸੀਗੀਆਂ, ਲੋਕਾਂ ਦਾ ਰੁਜ਼ਗਾਰ ਸੀਗਾ। ਪਰ ਲੋ ਸਰਕਾਰ ਨੇ ਇਸ ਰੈਸਟੋਰੈਂਟ ਕੰਨੀ ਧਿਆਨ ਹੀ ਨਹੀਂ ਦਿੱਤਾ ਬਿਲਕੁਲ ਵੀ, ਜਿਸ ਕਰਕੇ ਹੁਣ ਉਹ ਇੱਕ ਤਰ੍ਹਾਂ ਦਾ ਖੰਡਰ ਹੀ ਬਣ ਚੁੱਕਿਆ ਉੱਥੇ। ਹਾਂ, ਸਰਕਾਰ ਨੂੰ ਇਹਦੇ 'ਤੇ ਕੰਮ ਕਰਨਾ ਚਾਹੀਦਾ, ਸੋਚਣਾ ਚਾਹੀਦਾ ਇਸ ਥੱਲੇ ਵੀ ਕਿ ਸਰਕਾਰ ਚਾ ਨੂੰ ਚਾਹੀਦਾ ਕਿ ਟੂਰਿਸਟ ਵਾਸਤੇ ਬੜਾਵਾ ਦੇਣਾ ਚਾਹੀਦਾ ਟੂਰਿਸਟ ਨੂੰ, ਕਿ ਤਾਂ ਪੰਜਾਬ ਦੇ ਵਿੱਚ ਵੀ ਟੂਰਿਸਟ ਵਧੇ, ਕਿਉਂਕਿ ਇਹ ਬਹੁਤ ਵਧੀਆ ਟੂਰਿਸਟ ਸਪੋਟ ਸੀ। ਸ਼ੂਟਿੰਗ ਵਗੈਰਾ ਵੀ ਬਹੁਤ ਹੁੰਦੀਆਂ ਸੀ ਪਹਿਲਾਂ ਪੰਜਾਬੀ ਫਿਲਮਾਂ ਦੀਆਂ ਇੱਥੇ। ਅਤੇ ਜਿਵੇਂ ਕੋਈ ਔਨ ਹਾਈਵੇ ਆ, ਨਾਲੇ ਨੈਸ਼ਨਲ ਹਾਈਵੇ ਜੀ ਟੀ ਰੋਡ ਦੇ ਉੱਤੇ ਐਸਾ ਰੈਸਟੋਰੈਂਟ ਸੀਗਾ ਜੀ, ਪੰਜਾਬ ਦੇ ਵਿੱਚ ਐਂਟਰ ਕਰਦੇ ਹੀ ਪਹਿਲਾ ਟੂਰਿਸਟ ਸਪੋਟ ਆਉਂਦਾ ਸੀਗਾ ਇਹ, ਕਿ ਆਪਣਾ ਫਲੋਟਿੰਗ ਰੈਸਟੋਰੈਂਟ ਬਣ ਰੱਖਿਆ ਸੀਗਾ ਇਹ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਸਾਰੇ ਸਾਰੇ ਸ਼ਹਿਰ ਨਿਵਾਸੀਆਂ ਦੀ ਇਹੀ ਅਪੀਲ ਹੈ ਕਿ ਇਹਨੂੰ ਜਲਦ ਤੋਂ ਜਲਦ ਸਟਾਰਟ ਕੀਤਾ ਜਾਵੇ, ਹੋਰ ਵਧੀਆ ਤਰੀਕੇ ਨਾਲ ਸਟਾਰਟ ਕਰਨਾ ਚਾਹੀਦਾ। ਨਾਲੇ ਹੁਣ ਇੱਕ ਇਹਨਾਂ ਨੇ ਨਵਾਂ ਪੁਲ ਬਣਾ ਕੇ ਆਵਾਜਾਈ ਦਾ ਰਸਤਾ ਹੀ ਬੰਦ ਕਰ ਦਿੱਤਾ। ਜੇ ਕੋਈ ਸਾਨੂੰ ਪਤਾ ਵੀ ਹੁੰਦਾ ਸੀਗਾ, ਹੁਣ ਆਵਾਜਾਈ ਦਾ ਕੋਈ ਸਾਧਨ ਹੀ ਨਹੀਂ ਉੱਥੇ ਕਿ ਜਾ ਸਕੇ, ਕੋਈ ਰਸਤਾ ਹੀ ਨਹੀਂ ਬਣਾ ਰੱਖਿਆ। ਪੁਲ ਉੱਪਰੋਂ ਬਣਾ ਤਾ, ਉੱਪਰੋਂ ਉੱਪਰੋਂ ਤਾਂ ਬਿਲਕੁਲ ਵੀ ਨਹੀਂ ਪਤਾ ਲੱਗਦਾ ਕਿ ਉਰੇ ਫਲੋਟਿੰਗ ਰੈਸਟੋਰੈਂਟ ਹੁੰਦਾ ਵੀ ਸੀਗਾ। ਕਿ ਇਹਨਾਂ ਨੂੰ ਚਲਾਉਣਾ ਚਾਹੀਦਾ, ਬਹੁਤ ਜਲਦੀ ਚਲਾਉਣਾ ਚਾਹੀਦਾ ਇਹਨੂੰ।
ਫਲੋਟਿੰਗ ਰੈਸਟੋਰੈਂਟ
ਜੋ ਬੰਦ ਕਰਿਆ ਗਿਆ, ਬਹੁਤ ਹੀ ਗਲਤ ਕਰਿਆ, ਸਰਕਾਰ ਦੀ ਅਣਦੇਖੀ ਕਰਕੇ ਬੰਦ ਹੋਇਆ, ਜਦ ਕਿ ਉਹ ਮੇਰੇ ਹਿਸਾਬ ਨਾਲ ਬਹੁਤ ਵਧੀਆ ਸਪੋਟ ਸੀਗਾ। ਆਉਣ ਜਾਣ ਬੰਦੇ ਜੋ ਵੀ ਸੀਗੇ ਆਉਂਦੇ ਜਾਂਦੇ ਸੀ, ਉੱਥੇ ਬੈਠਦੇ ਸੀ, ਖਾਣਾ ਖਾਣ ਲਈ ਬਹੁਤ ਵਧੀਆ ਜਗ੍ਹਾ ਸੀਗੀ। ਜਿੱਥੇ ਬੈਠਦੇ ਸੀ ਉਹ ਫਲੋਟ ਕਰਦਾ ਸੀਗਾ ਜੋ ਸੀਗਾ ਜਿੱਥੇ ਬੈਠਦੇ ਸੀ ਆਪਾਂ, ਅਤੇ ਬਹੁਤ ਹੀ ਅੱਛਾ ਵਾਤਾਵਰਨ ਹੁੰਦਾ ਸੀਗਾ ਉੱਥੇ, ਹਰ ਕੋਈ ਜਾਂਦਾ ਸੀਗਾ ਖਾਣ ਪੀਣ ਲਈ ਵੀ। ਉੱਥੇ ਰੁਜ਼ਗਾਰ ਵੀ ਸੀਗਾ, ਲੋਕਾਂ ਦੀ ਦੁਕਾਨਾਂ ਵਗੈਰਾ ਵੀ ਸੀਗੀਆਂ, ਉਹ ਵੀ ਬੰਦ ਹੋ ਗਈਆਂ, ਉਹਦਾ ਵੀ ਕਾਫੀ ਨੁਕਸਾਨ ਹੋਇਆ ਹੈ। ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਤਿਹਾਸਿਕ ਜੋ ਵੀ ਚੀਜ਼ਾਂ ਸਾਰਿਆਂ ਨੂੰ ਸਾਂਭ ਸਾਂਭ ਸੰਭਾਲ ਸਰਕਾਰ ਦੀ ਹੀ ਬਣਦੀ ਹੈ, ਅਤੇ ਆਉਣ ਵਾਲੀ ਪੀੜ੍ਹੀ ਲਈ ਵੀ ਆਪਾਂ ਨੂੰ ਸਾਂਭ ਕੇ ਰੱਖਣੀ ਜ਼ਰੂਰੀ ਹੈ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਇਹ ਜੋ ਵੀ ਇਤਿਹਾਸਿਕ ਚੀਜ਼ਾਂ ਨੇ ਜਾਂ ਅਤੇ ਫਲੋਟਿੰਗ ਨੂੰ ਦੁਬਾਰਾ ਚਾਲੂ ਕਰੇ, ਔਰ ਅੱਛਾ ਸਾਡੇ ਸ਼ਹਿਰ ਲਈ ਵੀ ਵਧੀਆ ਇੱਕ ਸਪੋਟ ਸੀਗਾ ਆਉਣ ਜਾਣ ਲਈ, ਬੈਠਣ ਲਈ।
ਦੇਖੋ, ਇਹ ਜਿਹੜੀ ਫਲੋਟਿੰਗ ਰੈਸਟੋਰੈਂਟ ਹੈ, ਇਹ ਗਿਆਨੀ ਜੈਲ ਸਿੰਘ ਉਹਨਾਂ ਨੇ ਜਿਹੜਾ ਹੈਗਾ ਇਸ ਜ਼ਿਲ੍ਹੇ ਨੂੰ ਔਰ ਜੀਟੀ ਰੋਡ ਦੇ ਉੱਤੇ ਇੱਕ ਐਸੀ ਜਗ੍ਹਾ ਦਾ ਉਦਘਾਟਨ ਕੀਤਾ ਸੀ, ਨਿਰਮਾਣ ਕੀਤਾ ਸੀ, ਜਿਹਨੂੰ ਦੂਰ ਦੂਰ ਤੋਂ ਲੋਕ ਦੇਖਣ ਆਉਂਦੇ ਸੀ ਕਿ ਇਹ ਫਲੋਟ ਕਰ ਰਿਹਾ ਹੈਗਾ। ਔਰ ਬੜੀ ਬੜਾ ਉਸ ਟਾਈਮ ਤੇ ਤਾਂ ਬੜਾ ਯੂਨੀਕ ਕਨਸੈਪਟ ਸੀ ਇਹ, ਔਰ ਲੋਕ ਵਿੱਚ ਜਾਂਦੇ ਸੀ। ਔਰ ਉਹਦੇ ਵਿੱਚ ਜਿਹੜਾ ਹੈਗਾ ਸਰਕਾਰੀ ਮਹਿਕਮੇ ਦਾ ਸਾਰਾ ਰੈਸਟੋਰੈਂਟ ਸੀ ਔਰ ਸਰਕਾਰ ਨੂੰ ਬੜੀ ਵੱਡੀ ਇਨਕਮ ਸੀ। ਔਰ ਪਿਛਲੇ ਟਾਈਮ ਦੇ ਵਿੱਚ ਉਸ ਜਗ੍ਹਾ ਦੇ ਉੱਤੇ ਠੰਡਲ ਸਾਹਿਬ ਉਦੋਂ ਮੰਤਰੀ ਸੀ, ਉਹਨਾਂ ਨੇ ਤਰੇਹਠ ਲੱਖ ਰੁਪਈਆ ਲਾ ਕੇ ਇਹਦਾ ਦੁਬਾਰਾ ਨਵੀਨੀਕਰਨ ਕੀਤਾ। ਕਿਉਂ ਕੀਤਾ? ਉਹਦੇ ਪਿੱਛੇ ਇੱਕ ਰੀਜ਼ਨ ਇਹ ਸੀ ਕਿ ਜਿਹੜੀ ਪਾਕਿਸਤਾਨ ਲਾਹੌਰ ਬੱਸ ਸੀ, ਉਹ ਜਦੋਂ ਜਿਹੜੀ ਹੈਗੀ ਹੈ ਆਪਣਾ ਵਾਹਗਾ ਬਾਰਡਰ ਤੋਂ ਚੱਲਦੀ ਸੀ ਤੇ ਉਹ ਦਿੱਲੀ ਤੱਕ ਜਾਂਦੀ ਸੀ, ਤਾਂ ਉਹਨਾਂ ਦਾ ਰਸਤੇ ਦੇ ਵਿੱਚ ਸਿਰਫ ਫਲੋਟਿੰਗ ਰੈਸਟੋਰੈਂਟ ਦੇ ਉੱਤੇ ਠਹਿਰਾਅ ਬਣਾਇਆ ਗਿਆ ਸੀ ਔਰ ਉੱਥੇ ਉਹ ਲੋਕ ਬਹਿੰਦੇ ਸੀ, ਖੜ੍ਹਦੇ ਸੀ, ਆਨੰਦ ਮਾਣਦੇ ਸੀ ਔਰ ਖਾਣਾ ਖਾਂਦੇ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਸੈਕਿੰਡ ਫੇਜ਼ ਉਹਨਾਂ ਦਾ ਜਿਹੜਾ ਹੈਗਾ ਦਿੱਲੀ ਵੱਲ ਨੂੰ ਸਟਾਰਟ ਹੋ ਜਾਂਦਾ ਸੀ। ਅੱਜ ਫਲੋਟਿੰਗ ਰੈਸਟੋਰੈਂਟ ਮੈਨੂੰ ਇਹ ਲੱਗਦਾ ਕਿ ਹਿਸਟਰੀ ਬਣ ਕੇ ਰਹਿ ਜਾਊਗਾ ਕਿ ਉਰੇ ਕਦੇ ਫਲੋਟਿੰਗ ਰੈਸਟੋਰੈਂਟ ਹੁੰਦਾ ਸੀ। ਉਹਦੇ ਬਹਾਨੇ ਬਣਾਏ ਜਾ ਰਹੇ ਆ ਕਿ ਜੀ ਇਹਨੂੰ ਰਸਤਾ ਨਹੀਂ ਰਿਹਾ। ਦੇਖੋ, ਇਹ ਇਹ ਬਿਲਕੁਲ ਗਲਤ ਗੱਲਾਂ ਹੈਗੀਆਂ। ਰਸਤਾ ਵੀ ਉੱਥੇ ਹੈਗਾ, ਸਿਰਫ ਇੱਕ ਐਗਜ਼ਿਟ ਦੇਣ ਦੀ ਉਹ ਲੋੜ ਹੁੰਦੀ ਹੈਗੀ ਹੈ ਇਹਨਾਂ ਚੀਜ਼ਾਂ ਵਾਸਤੇ। ਤੁਸੀਂ ਮੈਂ ਹੈਰਾਨੀ ਤਾਂ ਇਸ ਗੱਲ ਦੀ ਹੈਗੀ ਹੈ ਕਿ ਤੁਸੀਂ ਅੰਬਾਲੇ ਤੋਂ ਚੱਲ ਪਓ, ਆਪਾਂ ਨੀਅਰੈਸਟ ਲਾ ਲੈਂਦੇ ਹਾਂ। ਜੇ ਕਿਸੇ ਬੰਦੇ ਨੇ ਨੂੰ ਬਾਥਰੂਮ ਆ ਗਿਆ, ਕੋਈ ਬੰਦਾ ਫੈਮਿਲੀ ਦੇ ਨਾਲ ਜਾ ਰਿਹਾ, ਕਿਸੇ ਨੂੰ ਰੁਕਣ ਲਈ ਜਗ੍ਹਾ ਨਹੀਂ ਹੈਗੀ ਇਸ ਏਰੀਏ ਦੇ ਵਿੱਚ। ਸੋ ਇਹ ਸਰਕਾਰ ਹੈਗੀ ਆ ਜਿਹੜੀ ਇਹ ਪੰਜਾਬ ਲਈ ਇੰਨੀ ਮਾਰੂ ਸਰਕਾਰ ਹੈਗੀ ਆ, ਕਿਉਂਕਿ ਇਹਨਾਂ ਕੋਲ ਆਮਦਨ ਦਾ ਜ਼ਰੀਆ ਕੋਈ ਨਹੀਂ ਹੈਗਾ।